ਕਿੰਨੇ ਵਜੇ ਪ੍ਰੋਟੈਸਟ ਸ਼ੁਰੂ ਹੋਏਗਾ, ਕੀ ਇਸ਼ੂ ਹੈ?
ਦੇਖੋ, ਪ੍ਰੋਟੈਸਟ ਜਿਹੜਾ ਸ਼ੁਰੂ ਹੋ ਗਿਆ, ਸੰਗਤਾਂ ਆਉਣੀਆਂ ਸ਼ੁਰੂ ਹੋ ਗਈਆਂ। ਰੋਪੜ ਵਿੱਚ ਸਵੇਰ ਦਾ ਭਾਰੀ ਮੀਂਹ ਹੈ, ਪਰ ਸਾਡੇ ਕੋਲੋਂ ਫੋਟੋ ਤੇ ਵੀਡੀਓ ਲਗਾਤਾਰ ਵਰਕਰ ਮੀਂਹ ਦੇ ਵਿੱਚੋਂ ਬਣਾ ਕੇ ਭੇਜ ਰਹੇ ਆ। ਕਾਫਲੇ ਤੇਜ਼ੀ ਨਾਲ ਚੰਡੀਗੜ੍ਹ ਵੱਲ ਵਧ ਰਹੇ ਆ। ਫਤਿਹਗੜ੍ਹ ਸਾਹਿਬ ਤੋਂ ਵੀ ਕਾਫਲੇ ਸਾਰੇ ਤਿੰਨਾਂ ਹਲਕਿਆਂ ਤੋਂ, ਅਮਲੋਹ ਤੋਂ, ਸਰਹੰਦ ਤੋਂ, ਬੱਸੀ ਪਠਾਣਾ ਤੋਂ ਔਰ ਇੱਧਰ ਡੇਰਾ ਬੱਸੀ ਤੋਂ, ਮੋਹਾਲੀ ਤੋਂ, ਖਰੜ ਤੋਂ, ਸਾਰੇ ਥਾਵਾਂ ਦੇ ਉੱਤੇ ਕਾਫਲੇ ਜਿਹੜੇ ਆ ਉਹ ਵਰਕਰ ਲਗਾਤਾਰ ਫੋਟੋਆਂ ਸਾਨੂੰ ਆਪੋ ਆਪਣੀ ਕਾਰਗੁਜ਼ਾਰੀ ਦੀਆਂ ਭੇਜ ਰਹੇ ਆ। ਔਰ ਮੇਰੇ ਖਿਆਲ ਹੁਣੇ ਅੱਧੇ ਘੰਟੇ ਤੱਕ ਤੁਸੀਂ ਦੇਖੋਗੇ ਕਿ ਇੱਥੇ ਜਿਹੜੀ ਆ ਸੰਗਤਾਂ ਦਾ ਹੜ੍ਹ ਆ ਜੂ ਪੂਰਾ। ਮੌਸਮ ਭਾਵੇਂ ਜੋ ਮਰਜ਼ੀ ਹੋਵੇ, ਪਰ ਸਾਡੇ ਵਰਕਰਾਂ ਨੇ ਵੀ ਔਰ ਜਿਨ੍ਹਾਂ ਲੋਕਾਂ ਦੇ ਉੱਤੇ ਐਡਾ ਵੱਡਾ ਇਹ ਸਰਕਾਰ ਜ਼ੁਲਮ ਢਾਹ ਰਹੀ ਆ, ਜਿਨ੍ਹਾਂ ਦੀਆਂ ਜ਼ਮੀਨਾਂ ਦੱਬ ਰਹੀ ਆ, ਉਹਨਾਂ ਨੇ ਵੀ ਤਹੱਈਆ ਕੀਤਾ ਹੋਇਆ ਕਿ ਕੋਈ ਵੀ ਚੀਜ਼ ਜਿਹੜੀ ਆ ਰੁਕਣਾ ਨਹੀਂ, ਸਾਰਿਆਂ ਨੇ ਧਰਨੇ ਦੇ ਵਿੱਚ ਜਿਹੜਾ ਉਹ ਪਹੁੰਚਣਾ। ਇਸ ਕਰਕੇ ਥੋੜ੍ਹੇ ਮਿੰਟਾਂ ਦੇ ਵਿੱਚ ਹੀ ਰੌਣਕਾਂ ਪੂਰੀਆਂ ਲੱਗਣਗੀਆਂ ਔਰ ਜਿੰਨੀ ਦੇਰ ਤੱਕ ਸਰਕਾਰ ਇਹ ਪਾਲਿਸੀ ਵਾਪਸ ਨਹੀਂ ਲੈਂਦੀ, ਉਨੀ ਦੇਰ ਤੱਕ ਇਹ ਕੰਮ ਚੱਲਦਾ ਰਹੇਗਾ। ਹਰ ਹਾਲਤ ਦੇ ਵਿੱਚ ਸਰਕਾਰ ਨੂੰ ਜਿਹੜੀ ਹੈ ਇਹ ਪਾਲਿਸੀ ਜਿਹੜਾ ਕਿ ਬਹੁਤ ਵੱਡਾ ਫਰਾਡ ਹੈ, ਬਹੁਤ ਵੱਡਾ ਭ੍ਰਿਸ਼ਟਾਚਾਰ ਹੈ, ਉਹਨੂੰ ਵਾਪਸ ਲੈਣੀ।
ਪਾਲਿਸੀ ਦੀ ਗੱਲ ਕਰੀਏ, ਤੁਹਾਡੀ ਕਿਸਾਨਾਂ ਨਾਲ ਵੀ ਗੱਲ ਹੋਈ ਹੋਏਗੀ, ਲੋਕਾਂ ਨਾਲ ਵੀ ਗੱਲ ਹੋਏਗੀ, ਕਿਹੜਾ ਤੁਹਾਨੂੰ ਲੱਗਦਾ ਹੈ ਕਿ ਜਿਸ ਨੂੰ ਲੈ ਕੇ ਸਭ ਤੋਂ ਜ਼ਿਆਦਾ ਵਿਰੋਧ ਉਹਨਾਂ ਦੇ?
ਇੱਕ ਵੀ ਚੀਜ਼ ਨਹੀਂ ਹੈ ਜਿਹੜੀ ਗੌਰਮੈਂਟ ਪਾਲਿਸੀ ਦੇ ਵਿੱਚ ਜਸਟੀਫਾਈ ਕਰ ਸਕਦੀ। ਸਰਕਾਰ ਤਾਂ ਆਪ ਮੁੱਖ ਮੰਤਰੀ ਸਾਹਿਬ, ਮੰਤਰੀ ਦਸਤਖਤ ਕਰਨ ਤੋਂ ਹੀ ਭੱਜ ਗਏ, ਕਿਉਂਕਿ ਸਕੀਮ ਤਾਂ ਬਣੀ ਦਿੱਲੀ ਦੇ ਵਿੱਚ, ਬਣਾਉਣ ਵਾਲੀ ਕੇਜਰੀਵਾਲ ਦੀ ਟੀਮ, ਜਿਹੜੀਆਂ ਜ਼ਮੀਨਾਂ ਦੇਣੀਆਂ ਉਹ ਦਿੱਲੀ ਦੇ ਬਿਲਡਰਾਂ ਨੂੰ, ਤੇ ਪੰਜਾਬੀ ਤਾਂ ਜਿਹੜੇ ਆ ਕਿਸਾਨ ਸਿਰਫ ਲੁੱਟੇ ਜਾਣੇ ਆ। ਔਰ ਸਾਡੇ ਮੰਤਰੀਆਂ ਨੂੰ ਡਰ ਹੈ ਕਿ ਬਾਅਦ ਚ ਸਾਡੇ ਤੇ ਪਰਚੇ ਹੋਣੇ। ਜੇ ਚੰਗੀ ਸਕੀਮ ਹੈ ਤਾਂ ਦਸਤਖਤ ਕਰਨ।
ਅਮਨ ਅਰੋੜਾ ਨੇ ਪ੍ਰੈਸ ਕਾਨਫਰੰਸ ਕੀਤੀ ਸੀ, ਉਹ ਕਹਿੰਦੇ ਸੀ ਕਿ ਜੋ ਅਕਾਲੀ ਦਲ ਨੇ ਬਣਾਈ ਸੀ ਪਹਿਲਾਂ, ਉਹਨਾਂ ਨੇ ਵੀ ਲੈਂਡ ਪੂਲਿੰਗ ਪਾਲਿਸੀ ਬਣਾਈ ਸੀ, ਜਦੋਂ ਅਸੀਂ ਬਣਾਤੀ ਤਾਂ ਇਤਰਾਜ਼।
ਐਦਾਂ ਲੋਕੀ ਗੁੰਮਰਾਹ ਨਹੀਂ ਹੁੰਦੇ। ਜੇ ਅਕਾਲੀ ਦਲ ਨੇ ਬਣਾਈ ਸੀ ਤਾਂ ਇਸ ਤੇ ਕਹਿ ਰਹੇ ਵਾਪਸ ਕਰ ਦਿਓ, ਫਿਰ ਤੁਸੀਂ ਸਾਡੇ ਕਰਕੇ ਕਿਉਂ ਇੰਨੀ ਬਦਨਾਮੀ ਖੱਟ ਰਹੇ ਹੋ? ਕਰੋ ਵਾਪਸ। ਆਹ ਅਕਾਲੀ ਦਲ ਹੀ ਧਰਨਾ ਦੇ ਰਿਹਾ ਨਾ, ਤੇ ਤੁਸੀਂ ਸਾਨੂੰ ਕਿਉਂ ਮੋਬਿਲਾਈਜ਼ ਕਰਦੇ ਪਏ ਹੋ? ਅਸੀਂ ਤਾਂ ਅੱਗੇ ਹੋ ਕੇ ਕਹਿੰਦੇ ਪਏ ਕਰੋ ਵਾਪਸ, ਹੁਣੇ ਹੀ ਅਨਾਉਂਸ ਕਰੋ। ਤੁਸੀਂ ਸਾਡੇ ਕਰਕੇ ਕਿਉਂ ਫਿਰ ਗਾਲਾਂ ਖਾਂਦੇ ਪਏ ਹੋ?
ਕਿੰਨੇ ਵਜੇ ਪ੍ਰੋਟੈਸਟ ਸ਼ੁਰੂ ਹੋਏਗਾ, ਕੀ ਇਸ਼ੂ ਹੈ?
ਦੇਖੋ, ਪ੍ਰੋਟੈਸਟ ਜਿਹੜਾ ਸ਼ੁਰੂ ਹੋ ਗਿਆ, ਸੰਗਤਾਂ ਆਉਣੀਆਂ ਸ਼ੁਰੂ ਹੋ ਗਈਆਂ। ਰੋਪੜ ਵਿੱਚ ਸਵੇਰ ਦਾ ਭਾਰੀ ਮੀਂਹ ਹੈ, ਪਰ ਸਾਡੇ ਕੋਲੋਂ ਫੋਟੋ ਤੇ ਵੀਡੀਓ ਲਗਾਤਾਰ ਵਰਕਰ ਮੀਂਹ ਦੇ ਵਿੱਚੋਂ ਬਣਾ ਕੇ ਭੇਜ ਰਹੇ ਆ। ਕਾਫਲੇ ਤੇਜ਼ੀ ਨਾਲ ਚੰਡੀਗੜ੍ਹ ਵੱਲ ਵਧ ਰਹੇ ਆ। ਫਤਿਹਗੜ੍ਹ ਸਾਹਿਬ ਤੋਂ ਵੀ ਕਾਫਲੇ ਸਾਰੇ ਤਿੰਨਾਂ ਹਲਕਿਆਂ ਤੋਂ, ਅਮਲੋਹ ਤੋਂ, ਸਰਹੰਦ ਤੋਂ, ਬੱਸੀ ਪਠਾਣਾ ਤੋਂ ਔਰ ਇੱਧਰ ਡੇਰਾ ਬੱਸੀ ਤੋਂ, ਮੋਹਾਲੀ ਤੋਂ, ਖਰੜ ਤੋਂ, ਸਾਰੇ ਥਾਵਾਂ ਦੇ ਉੱਤੇ ਕਾਫਲੇ ਜਿਹੜੇ ਆ ਉਹ ਵਰਕਰ ਲਗਾਤਾਰ ਫੋਟੋਆਂ ਸਾਨੂੰ ਆਪੋ ਆਪਣੀ ਕਾਰਗੁਜ਼ਾਰੀ ਦੀਆਂ ਭੇਜ ਰਹੇ ਆ। ਔਰ ਮੇਰੇ ਖਿਆਲ ਹੁਣੇ ਅੱਧੇ ਘੰਟੇ ਤੱਕ ਤੁਸੀਂ ਦੇਖੋਗੇ ਕਿ ਇੱਥੇ ਜਿਹੜੀ ਆ ਸੰਗਤਾਂ ਦਾ ਹੜ੍ਹ ਆ ਜੂ ਪੂਰਾ।
ਮੌਸਮ ਭਾਵੇਂ ਜੋ ਮਰਜ਼ੀ ਹੋਵੇ, ਪਰ ਸਾਡੇ ਵਰਕਰਾਂ ਨੇ ਵੀ ਔਰ ਜਿਨ੍ਹਾਂ ਲੋਕਾਂ ਦੇ ਉੱਤੇ ਐਡਾ ਵੱਡਾ ਇਹ ਸਰਕਾਰ ਜ਼ੁਲਮ ਢਾਹ ਰਹੀ ਆ, ਜਿਨ੍ਹਾਂ ਦੀਆਂ ਜ਼ਮੀਨਾਂ ਦੱਬ ਰਹੀ ਆ, ਉਹਨਾਂ ਨੇ ਵੀ ਤਹੱਈਆ ਕੀਤਾ ਹੋਇਆ ਕਿ ਕੋਈ ਵੀ ਚੀਜ਼ ਜਿਹੜੀ ਆ ਰੁਕਣਾ ਨਹੀਂ, ਸਾਰਿਆਂ ਨੇ ਧਰਨੇ ਦੇ ਵਿੱਚ ਜਿਹੜਾ ਉਹ ਪਹੁੰਚਣਾ। ਇਸ ਕਰਕੇ ਥੋੜ੍ਹੇ ਮਿੰਟਾਂ ਦੇ ਵਿੱਚ ਹੀ ਰੌਣਕਾਂ ਪੂਰੀਆਂ ਲੱਗਣਗੀਆਂ ਔਰ ਜਿੰਨੀ ਦੇਰ ਤੱਕ ਸਰਕਾਰ ਇਹ ਪਾਲਿਸੀ ਵਾਪਸ ਨਹੀਂ ਲੈਂਦੀ, ਉਨੀ ਦੇਰ ਤੱਕ ਇਹ ਕੰਮ ਚੱਲਦਾ ਰਹੇਗਾ। ਹਰ ਹਾਲਤ ਦੇ ਵਿੱਚ ਸਰਕਾਰ ਨੂੰ ਜਿਹੜੀ ਹੈ ਇਹ ਪਾਲਿਸੀ ਜਿਹੜਾ ਕਿ ਬਹੁਤ ਵੱਡਾ ਫਰਾਡ ਹੈ, ਬਹੁਤ ਵੱਡਾ ਭ੍ਰਿਸ਼ਟਾਚਾਰ ਹੈ, ਉਹਨੂੰ ਵਾਪਸ ਲੈਣੀ ਪਊ।
ਪਾਲਿਸੀ ਦੀ ਗੱਲ ਕਰੀਏ, ਤੁਹਾਡੀ ਕਿਸਾਨਾਂ ਨਾਲ ਵੀ ਗੱਲ ਹੋਈ ਹੋਏਗੀ, ਲੋਕਾਂ ਨਾਲ ਵੀ ਗੱਲ ਹੋਏਗੀ, ਕਿਹੜਾ ਤੁਹਾਨੂੰ ਲੱਗਦਾ ਹੈ ਕਿ ਜਿਸ ਨੂੰ ਲੈ ਕੇ ਸਭ ਤੋਂ ਜ਼ਿਆਦਾ ਵਿਰੋਧ ਉਹਨਾਂ ਦੇ ਵਿੱਚ?
ਇੱਕ ਵੀ ਚੀਜ਼ ਨਹੀਂ ਹੈ ਜਿਹੜੀ ਗੌਰਮੈਂਟ ਪਾਲਿਸੀ ਦੇ ਵਿੱਚ ਜਸਟੀਫਾਈ ਕਰ ਸਕਦੀ। ਸਰਕਾਰ ਤਾਂ ਆਪ ਮੁੱਖ ਮੰਤਰੀ ਸਾਹਿਬ, ਮੰਤਰੀ ਦਸਤਖਤ ਕਰਨ ਤੋਂ ਹੀ ਭੱਜ ਗਏ, ਕਿਉਂਕਿ ਸਕੀਮ ਤਾਂ ਬਣੀ ਦਿੱਲੀ ਦੇ ਵਿੱਚ, ਬਣਾਉਣ ਵਾਲੀ ਕੇਜਰੀਵਾਲ ਦੀ ਟੀਮ, ਜਿਹੜੀਆਂ ਜ਼ਮੀਨਾਂ ਦੇਣੀਆਂ ਉਹ ਦਿੱਲੀ ਦੇ ਬਿਲਡਰਾਂ ਨੂੰ, ਤੇ ਪੰਜਾਬੀ ਤਾਂ ਜਿਹੜੇ ਆ ਕਿਸਾਨ ਸਿਰਫ ਲੁੱਟੇ ਜਾਣੇ ਆ। ਔਰ ਸਾਡੇ ਮੰਤਰੀਆਂ ਨੂੰ ਡਰ ਹੈ ਕਿ ਬਾਅਦ ਚ ਸਾਡੇ ਤੇ ਪਰਚੇ ਹੋਣੇ। ਜੇ ਚੰਗੀ ਸਕੀਮ ਹੈ ਤਾਂ ਦਸਤਖਤ ਕਰਨ।
ਅਮਨ ਅਰੋੜਾ ਨੇ ਪ੍ਰੈਸ ਕਾਨਫਰੰਸ ਕੀਤੀ ਸੀ, ਉਹ ਕਹਿੰਦੇ ਸੀ ਕਿ ਜੋ ਅਕਾਲੀ ਦਲ ਨੇ ਬਣਾਈ ਸੀ ਪਹਿਲਾਂ, ਉਹਨਾਂ ਨੇ ਵੀ ਲੈਂਡ ਪੂਲਿੰਗ ਪਾਲਿਸੀ ਬਣਾਈ ਸੀ, ਜਦੋਂ ਅਸੀਂ ਬਣਾਤੀ ਤਾਂ ਇਤਰਾਜ਼।
ਐਦਾਂ ਲੋਕੀ ਗੁੰਮਰਾਹ ਨਹੀਂ ਹੁੰਦੇ। ਜੇ ਅਕਾਲੀ ਦਲ ਨੇ ਬਣਾਈ ਸੀ ਤਾਂ ਅਸੀਂ ਤਾਂ ਕਹਿ ਰਹੇ ਵਾਪਸ ਕਰ ਦਿਓ, ਪਰ ਤੁਸੀਂ ਸਾਡੇ ਕਰਕੇ ਕਿਉਂ ਇੰਨੀ ਬਦਨਾਮੀ ਖੱਟ ਰਹੇ ਹੋ? ਕਰੋ ਵਾਪਸ। ਆਹ ਅਕਾਲੀ ਦਲ ਹੀ ਧਰਨਾ ਦੇ ਰਿਹਾ ਨਾ, ਤੇ ਤੁਸੀਂ ਸਾਨੂੰ ਕਿਉਂ ਮੋਬਿਲਾਈਜ਼ ਕਰਦੇ ਪਏ ਹੋ? ਅਸੀਂ ਤਾਂ ਅੱਗੇ ਹੋ ਕੇ ਕਹਿੰਦੇ ਪਏ ਕਰੋ ਵਾਪਸ, ਹੁਣੇ ਹੀ ਅਨਾਉਂਸ ਕਰੋ। ਤੁਸੀਂ ਸਾਡੇ ਕਰਕੇ ਕਿਉਂ ਫਿਰ ਗਾਲਾਂ ਖਾਂਦੇ ਪਏ ਹੋ?